ਆਓ Zaboor ਨੰਬਰ 23 ਨੂੰ ਸੁਣੀਏ। ਮੇਰੇ ਭਾਈ ਭੈਣੋ, Zaboor ਨੰਬਰ 23 ਦਾਊਦ ਪਾਤਸ਼ਾਹ ਦੇ ਦੁਆਰਾ ਲਿਖਿਆ ਗਿਆ, ਜਿਸ ਵਿੱਚ ਪਰਮੇਸ਼ਵਰ ਦਾ ਬੰਦਾ, ਪਰਮੇਸ਼ਵਰ ਦਾ ਦਾਸ, ਪਰਮੇਸ਼ਵਰ ਦਾ ਖਾਦਮ ਪਰਮੇਸ਼ਵਰ ਨੂੰ ਇੱਕ ਚਰਵਾਹੇ ਦੇ ਰੂਪ ਦੇ ਵਿੱਚ ਪੇਸ਼ ਕਰਦਾ ਹੈ ਔਰ ਆਪਣੇ ਆਪ ਨੂੰ ਉਸ ਦੀਆਂ ਭੇਡਾਂ ਦੀ ਮਾਨਤ ਬੋਲਦਾ ਹੈ। ਦਾਊਦ ਪਾਤਸ਼ਾਹ ਲਿਖਦਾ ਹੈ ਕਿ ਯਹੋਵਾ ਮੇਰਾ ਅਜਾਲੀ ਹੈ, ਮੈਨੂੰ ਥੁੜ ਨਾ ਹੋਵੇਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ, ਉਹ ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ। ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ। ਧਰਮ ਦੇ ਮਾਰਗਾਂ ਵਿੱਚ ਉਹ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ, ਤੂੰ ਜੋ ਮੇਰੇ ਨਾਲ ਹੈ। ਤੇਰੀ ਸੋਟੀ ਤੇ ਤੇਰੀ ਲਾਠੀ ਇਹ ਮੈਨੂੰ ਤਸੱਲੀ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ। ਤੈਂ ਮੇਰੇ ਸਿਰ ਉੱਤੇ ਤੇਲ ਝੱਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਭਲਾਈ ਔਰ ਦਇਆ ਜਿਉਣ ਭਰ ਮੇਰਾ ਪਿੱਛਾ ਕਰਨਗੀਆਂ ਅਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਮੇਰੇ ਭਾਈਓ ਤੇ ਭੈਣੋ, ਦਾਊਦ ਪਾਤਸ਼ਾਹ ਕਹਿੰਦਾ ਕਿ ਜਿਵੇਂ ਇੱਕ ਚਰਵਾਹਾ ਆਪਣੀਆਂ ਭੇਡਾਂ ਨੂੰ ਚੰਗੀਆਂ ਥਾਵਾਂ ਤੇ ਲੈ ਕੇ ਜਾਂਦਾ, ਇਸੇ ਤਰ੍ਹਾਂ ਸਾਡਾ ਪਰਮੇਸ਼ਵਰ ਆਪਣੇ ਬੱਚਿਆਂ ਨੂੰ ਚੰਗੇ ਸਥਾਨਾਂ ਤੇ ਵਸਾਉਂਦਾ ਆ। ਇਸ ਲਈ ਮੇਰੇ ਭਾਈਓ ਤੇ ਭੈਣੋ, ਪ੍ਰਭੂ ਦਾ ਵਚਨ, ਪ੍ਰਭੂ ਦਾ ਕਲਾਮ ਸਾਨੂੰ ਦੱਸਦਾ ਹੈ, ਦੁੱਖ ਵਿੱਚ ਉਹ ਸਾਡੇ ਅੰਗ ਸੰਗ ਰਹਿੰਦਾ ਆ ਤੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਉਸ ਨੂੰ ਸ਼ਾਂਤੀ, ਆਨੰਦ ਨੂੰ ਲੈ ਕੇ ਆਉਂਦਾ। ਲਿਖਿਆ, ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ, ਧਰਮ ਦੇ ਮਾਰਗਾਂ ਵਿੱਚ ਉਹ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਇਸ ਲਈ ਮੇਰੇ ਭਾਈ ਭੈਣੋ, ਪ੍ਰਭੂ ਦਾ ਵਚਨ ਕੀ ਦੱਸਦਾ ਆ? ਕਹਿੰਦਾ, ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਤੋਂ ਨਹੀਂ ਡਰਾਂਗਾ, ਕਿਸੇ ਬਦੀ ਤੋਂ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਸਥਿਤੀਆਂ ਪਰਿਸਥਿਤੀਆਂ, ਮੁਸ਼ਕਲਾਂ ਪਰੇਸ਼ਾਨੀਆਂ ਜਿੰਨੀਆਂ ਮਰਜ਼ੀ ਹੋਣ, ਚਾਰ ਚਫੇਰੇ ਵਿਰੁੱਧ ਖੜੇ ਹੋਣ, ਪਰ ਕਹਿੰਦਾ ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ, ਕਿਉਂ ਜੋ ਤੂੰ ਮੇਰੇ ਨਾਲ ਹੈ। ਤੇਰੀ ਸੋਟੀ ਤੇ ਲਾਠੀ ਇਹ ਮੈਨੂੰ ਤਸੱਲੀ ਦਿੰਦੀਆਂ ਹਨ। ਇਹ ਪ੍ਰਭੂ ਦਾ ਵਚਨ, ਪ੍ਰਭੂ ਦਾ ਕਲਾਮ ਹੈ। ਔਰ ਲਿਖਿਆ, ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਣਾ। ਕਹਿੰਦਾ ਜਿਹੜੇ ਮੈਨੂੰ ਬੁਰਾ ਭਲਾ ਕਹਿੰਦੇ ਨੇ, ਤੂੰ ਮੇਰੀ ਇੱਜ਼ਤ ਵਧਾਉਣਾ ਉਹਨਾਂ ਦੇ ਅੱਗੇ। ਮੇਜ਼ ਇੱਜ਼ਤ ਨੂੰ ਦੱਸਦਾ ਹੈ ਜੀ।
ਜਿੱਦਾਂ ਅਸੀਂ ਪ੍ਰਾਹੁਣਿਆਂ ਦੇ ਸਾਹਮਣੇ, ਰਿਸ਼ਤੇਦਾਰਾਂ ਦੇ ਸਾਹਮਣੇ ਮੇਜ਼ ਰੱਖਦੇ ਹਾਂ ਔਰ ਉਹਨਾਂ ਦੀ ਰਿਸਪੈਕਟ ਲਈ ਰੱਖਦੇ ਹਾਂ, ਕਿਉਂਕਿ ਪ੍ਰਭੂ ਦਾ ਵਚਨ ਦੱਸਦਾ, ਮੈਂ ਤੇਰੇ ਵੈਰੀਆਂ ਦੇ ਅੱਗੇ ਤੇਰੇ ਲਈ ਮੇਜ਼ ਵਿਛਾਵਾਂਗਾ, ਭਾਵ ਤੇਰੀ ਇੱਜ਼ਤ ਨੂੰ ਵਧਾਵਾਂਗਾ। ਕਹਿੰਦਾ ਤੈਂ ਮੇਰੇ ਸਿਰ ਤੇ ਤੇਲ ਜਿਹੜਾ ਝੱਸਿਆ, ਮੇਰਾ ਕਟੋਰਾ ਭਰਿਆ। ਕਹਿੰਦਾ ਪ੍ਰਭੂ ਤੇਰੀ ਕਿਰਪਾ, ਤੇਰਾ ਜਲਾਲ ਮੇਰੇ ਸਿਰ ਉੱਤੇ ਆ। ਔਰ ਕਹਿੰਦਾ ਸੱਚਮੁੱਚ ਭਲਾਈ ਔਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਅਤੇ ਮੈਂ ਸਦਾ ਯਹੋਵਾ ਦੇ ਘਰ 'ਚ ਵਸਾਂਗਾ। ਕਹਿੰਦਾ ਭਲਾਈ ਔਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ, ਮੈਂ ਸਦਾ ਪ੍ਰਭੂ ਦੇ ਘਰ ਵਿੱਚ ਵਸਾਂਗਾ। ਮੈਂ ਇਹੀ ਕਵਾਂਗਾ ਗੱਲ ਨੂੰ, ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਪ੍ਰਭੂ ਦੀ ਕਿਰਪਾ ਸਾਡੇ ਨਾਲ ਹੋਵੇ, ਪ੍ਰਭੂ ਦੀ ਦਇਆ ਸਾਡੇ ਨਾਲ ਹੋਵੇ। ਇਸ ਕਰਕੇ ਦਾਊਦ ਇਸ ਜ਼ਬੂਰ ਦੇ ਰਾਹੀਂ ਸਾਨੂੰ ਇਹੀ ਸਿਖਾਉਂਦਾ ਕਿ ਪ੍ਰਭੂ ਸੱਚਮੁੱਚ ਸਾਡੇ ਹਰੇਕ ਦੁੱਖ ਸੁੱਖ ਵਿੱਚ ਸਾਡੇ ਨਾਲ ਹੈ। ਜਿੱਦਾਂ ਇੱਕ ਚਰਵਾਹਾ ਆਪਣੀਆਂ ਭੇਡਾਂ ਨਾਲ ਪਿਆਰ ਕਰਦਾ, ਉਹਨਾਂ ਨੂੰ ਬਚਾਉਂਦਾ ਹਰੇਕ ਆਫਤ ਤੋਂ, ਇੱਦਾਂ ਸਾਡਾ ਪ੍ਰਭੂ ਵੀ ਸਾਨੂੰ ਬਚਾਉਂਦਾ ਆ। ਮੇਰੇ ਭਾਈਓ ਤੇ ਭੈਣੋ, ਪ੍ਰਭੂ ਦੇ ਵਚਨਾਂ ਦੇ ਵਿੱਚੋਂ ਅੱਜ ਮੈਂ ਇਹੀ ਕਵਾਂਗਾ ਕਿ ਸਾਨੂੰ ਸਮਝਣ ਦੀ ਲੋੜ ਹੈ, ਆਪਣੇ ਖੁਦਾ ਦੇ ਪਿੱਛੇ ਚੱਲਣ ਦੀ ਲੋੜ ਹੈ, ਆਪਣੇ ਪ੍ਰਭੂ ਦੇ ਪਿੱਛੇ ਚੱਲਣ ਦੀ ਲੋੜ ਹੈ। ਜਿੱਦਾਂ ਭੇਡਾਂ ਆਪਣੇ ਚਰਵਾਹੇ ਪਿੱਛੇ ਚੱਲਦੀਆਂ ਸੇਫ ਹੈ, ਐਦਾਂ ਅਸੀਂ ਜੇ ਪ੍ਰਭੂ ਦੇ ਪਿੱਛੇ ਚੱਲਾਂਗੇ ਸੁਰੱਖਿਅਤ ਹਾਂ। ਜੇ ਆਪਣੇ ਪ੍ਰਭੂ ਤੋਂ ਦੂਰ ਭੱਜਾਂਗੇ, ਜੇ ਆਪਣੇ ਮਾਲਕ ਮੁਕਤੀਦਾਤਾ ਪ੍ਰਭੂ ਪਰਮੇਸ਼ਵਰ ਤੋਂ ਦੂਰ ਜਾਵਾਂਗੇ ਤੇ ਅਸੀਂ ਮੁਸੀਬਤ ਵਿੱਚ ਫਸ ਸਕਦੇ ਹਾਂ, ਪਰੇਸ਼ਾਨੀ ਵਿੱਚ ਫਸ ਸਕਦੇ ਹਾਂ। ਇਸੇ ਲਈ ਪ੍ਰਭੂ ਦਾ ਵਚਨ ਕਹਿੰਦਾ ਆ, ਦਾਊਦ ਜਿਹੜਾ ਲਿਖਦਾ ਆ, ਕਹਿੰਦਾ ਯਹੋਵਾ ਮੇਰਾ ਅਜਾਲੀ ਆ। ਸੱਚਮੁੱਚ ਉਹ ਸਾਡਾ ਅਜਾਲੀ ਆ, ਸੱਚਮੁੱਚ ਉਹ ਸਾਡਾ ਪਰਮੇਸ਼ਵਰ ਹੈ। ਉਹ ਆਦਿ ਤੋਂ ਲੈ ਕੇ ਅੰਤ ਤੱਕ ਰਹਿਣ ਵਾਲਾ ਪਰਮੇਸ਼ਵਰ ਹੈ, ਉਹ ਸਦਾ ਸਦਾ ਤੱਕ ਵਾਸ ਕਰਨ ਵਾਲਾ ਪ੍ਰਭੂ ਹੈ। ਸੋ ਆਓ ਹੁਣ ਅਸੀਂ ਖੁਦਾਵੰਦ ਦੇ ਚਰਨਾਂ ਵਿੱਚ ਪ੍ਰਾਰਥਨਾ ਵਿੱਚ ਚੱਲੀਏ। ਅੱਜ ਜੇ ਤੁਸੀਂ ਕਿਸੇ ਪਰੇਸ਼ਾਨੀ ਵਿੱਚ ਹੋ, ਕਿਸੇ ਬਿਮਾਰੀ ਵਿੱਚ ਹੋ, ਤੇ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ। ਸਰਵ ਸ਼ਕਤੀਮਾਨ ਪ੍ਰਭੂ ਯਹੋਵਾ, ਧੰਨਵਾਦ ਕਰਦੇ ਆ ਮਹਾਨ ਪਿਤਾ ਪਰਮੇਸ਼ਵਰ, ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ ਵਿੱਚ ਕੰਮ ਕਰੇ, ਤੁਹਾਡੀ ਸਾਮਰਥ ਕੰਮ ਕਰੇ, ਰੋਗ ਬਿਮਾਰੀਆਂ ਪਰੇਸ਼ਾਨੀਆਂ ਯੀਸੂ ਮਸੀਹ ਦੇ ਜ਼ਿੰਦਾ ਨਾਮ ਵਿੱਚ ਖਤਮ ਹੋ ਜਾਣ। ਤੁਹਾਡਾ ਆਤਮਾ ਇੱਕ ਇੱਕ ਦੇ ਜੀਵਨ ਵਿੱਚ ਕਾਰਿਆ ਕਰੇ, ਤੁਹਾਡੀ ਬਰਕਤ ਇੱਕ ਇੱਕ ਜੀਵਨ ਵਿੱਚ ਕੰਮ ਕਰੇ। ਸਮਰਥੀ ਜਲਾਲੀ ਪ੍ਰਭੂ ਯੀਸ਼ੂ ਮਸੀਹ, ਮੈਂ ਧੰਨਵਾਦ ਸ਼ੁਕਰ ਕਰਦਾ ਪ੍ਰਭੂ ਜੀ, ਪ੍ਰਭੂ ਪਰਮੇਸ਼ਵਰ, ਇੱਕ ਇੱਕ ਨੂੰ ਬਰਕਤ ਦਿਓ, ਰੋਗ ਬਿਮਾਰੀਆਂ ਦਾ ਨਾਸ਼ ਕਰੋ, ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਮੁਸ਼ਕਲਾਂ ਤੁਹਾਡੇ ਬੱਚਿਆਂ ਦੇ ਜੀਵਨ ਵਿੱਚੋਂ ਬਾਹਰ ਜਾਣ। ਜੋ ਬੱਚੇ ਪਿਤਾ ਇਸ ਸਮੇਂ ਦੁੱਖ ਵਿੱਚ ਹੈ, ਬਿਮਾਰੀ ਵਿੱਚ ਹੈ, ਅੱਜ ਉਹ ਬਿਮਾਰੀਆਂ ਤੋਂ ਮੁਕਤ ਹੋ ਜਾਣ। ਜਿਹੜੇ ਪਿਤਾ ਕਾਰੋਬਾਰ ਤੋਂ ਵੰਚਿਤ ਹੈ, ਖੁਦਾਵੰਦ ਜਿਨ੍ਹਾਂ ਦੇ ਕੋਲ ਆਪਣਾ ਕਾਰੋਬਾਰ ਨਹੀਂ, ਮੇਰੇ ਪਰਮੇਸ਼ਵਰ ਮੈਂ ਉਹਨਾਂ ਬੱਚਿਆਂ ਲਈ ਪ੍ਰਾਰਥਨਾ ਕਰਦਾ, ਉਹ ਬੱਚੇ ਵੀ ਖੁਦਾਵੰਦ ਤੁਹਾਡੀ ਬਰਕਤ ਦੇ ਨਾਲ ਭਰ ਜਾਣ, ਉਹਨਾਂ ਨੂੰ ਆਪਣੇ ਕਾਰੋਬਾਰ ਦਿਓ ਮੇਰੇ ਪਰਮੇਸ਼ਵਰ ਪਿਤਾ। ਮੈਂ ਪ੍ਰਾਰਥਨਾ ਕਰਦਾ ਤੁਹਾਡਾ ਦਾਸ ਹੋਣ ਦੇ ਨਾਤੇ ਮੇਰੇ ਪ੍ਰਭੂ ਯਹੋਵਾ, ਜਿਨ੍ਹਾਂ ਭੈਣਾਂ ਦੇ ਕੋਲ, ਜਿਨ੍ਹਾਂ ਜੋੜਿਆਂ ਕੋਲ ਮਹਾਨ ਪ੍ਰਭੂ ਬੱਚਿਆਂ ਦੀ ਬਰਕਤ ਨਹੀਂ, ਉਹਨਾਂ ਨੂੰ ਬੱਚਿਆਂ ਦੀ ਬਰਕਤ ਦੇ ਨਾਲ ਮਾਮੂਰ ਕਰ ਦਿਓ ਮੇਰੇ ਪ੍ਰਭੂ ਯਹੋਵਾ। ਜੋ ਨੌਜਵਾਨ ਨਸ਼ਿਆਂ ਦੀ ਗੁਲਾਮੀ ਵਿੱਚ ਫਸੇ ਹੋਏ ਆ, ਅੱਜ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਉਹ ਨਸ਼ਿਆਂ ਦੀ ਗੁਲਾਮੀ ਤੋਂ ਆਜ਼ਾਦੀ ਪ੍ਰਾਪਤ ਕਰਨ। ਮਹਾਨ ਪ੍ਰਭੂ, ਹਰੇਕ ਤਰ੍ਹਾਂ ਦਾ ਬੁਰਾ ਆਤਮਾ, ਹਰੇਕ ਤਰ੍ਹਾਂ ਦਾ ਭ੍ਰਿਸ਼ਟ ਆਤਮਾ, ਹਰੇਕ ਤਰ੍ਹਾਂ ਦਾ ਵਿਭਚਾਰ ਗੰਦਗੀ ਦਾ ਆਤਮਾ ਅੱਜ ਇਹਨਾਂ ਜ਼ਿੰਦਗੀਆਂ ਨੂੰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਇਹਨਾਂ ਜ਼ਿੰਦਗੀਆਂ ਤੋਂ ਬਾਹਰ ਹੋ ਜਾਵੇ ਮੇਰੇ ਪ੍ਰਭੂ। ਪ੍ਰਾਰਥਨਾ ਕਰਦੇ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਪਿਤਾ ਸਮਰਥੀ ਪਰਮੇਸ਼ਵਰ, ਤੁਸੀਂ ਇੱਕ ਇੱਕ ਜੀਵਨ ਦੇ ਅੰਦਰ ਕੰਮ ਕਰੋ। ਤੁਹਾਡਾ ਜਲਾਲ ਮੇਰੇ ਪਾਤਸ਼ਾਹ ਪਰਮੇਸ਼ਵਰ ਇੱਕ ਇੱਕ ਜ਼ਿੰਦਗੀ ਵਿੱਚ ਕਾਰਿਆ ਕਰੇ। ਸਮਰਥੀ ਬਾਪ, ਤੁਸੀਂ ਆਪਣੇ ਪਵਿੱਤਰ ਆਤਮਾ ਵਸੀਲੇ ਕੰਮ ਕਰੋ, ਦੁੱਖਾਂ ਦਾ, ਬਿਮਾਰੀਆਂ ਦਾ ਅੰਤ ਕਰ ਦਿਓ। ਅੱਜ ਦੇ ਜੋ ਵਚਨ ਪੜ੍ਹੇ ਗਏ, ਇਹ ਵਚਨ ਇਹਨਾਂ ਬੱਚਿਆਂ ਦੇ ਲਈ ਆਸ਼ੀਸ਼ ਦਾ ਕਾਰਨ ਬਣ, ਬਰਕਤ ਦਾ ਕਾਰਨ ਬਣ। ਮਹਾਨ ਪ੍ਰਭੂ, ਅੱਜ ਦੇ ਵਚਨ ਇਹਨਾਂ ਜ਼ਿੰਦਗੀਆਂ ਲਈ ਨਵੇਂ ਦਰਵਾਜ਼ੇ ਖੁੱਲ ਜਾਣ ਔਰ ਇਹਨਾਂ ਲਈ ਮੈਂ ਪ੍ਰਾਰਥਨਾ ਕਰਦਾ ਬੰਦ ਦਰਵਾਜ਼ੇ ਸਾਰੇ ਅੱਜ ਯੀਸ਼ੂ ਮਸੀਹ ਦੇ ਨਾਮ ਵਿੱਚ ਖੁੱਲ ਜਾਣ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।